ਵਰਕਿੰਗ ਕਮੇਟੀ ਦੀ ਮੀਟਿੰਗ ਔਰ ਬਾਅਦ ਪਰ ਪਾਰਟੀ ਦੀ ਨਵੀਂ ਬਣੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਹੈ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਭੀਸ਼ ਸਿੰਘ ਜੀ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਟ ਹੋਈ ਔਰ ਦੋਨੋਂ ਹੀ ਮੀਟਿੰਗਾਂ ਬੜਾ ਲੰਬਾ ਸਮਾਂ ਚੱਲਿਆ ਔਰ ਸਾਰੀ ਜਿਹੜੀ ਮੌਜੂਦਾ ਰਾਜਨੀਤਿਕ ਵਿਵਸਥਾ ਹੈਗੀ ਹੈ ਜੋ ਪ੍ਰਸਥਿਤੀਆਂ ਹੈਗੀਆਂ ਉਹਦੇ ਤੇ ਬੜੀ ਖੁੱਲ ਕੇ ਵਿਚਾਰ ਚਰਚਾ ਹੋਈ ਹੈ ਇੱਕ ਤਾਂ ਕੁਝ اہم ਪ੍ਰੋਗਰਾਮ ਜਿਹੜੇ ਆ ਦੋਨਾਂ ਮੀਟਿੰਗਾਂ ਦੇ ਵਿੱਚ ਉਲਿੱਕੇ ਗਏ ਆ ਉਹਦੇ ਵਿੱਚ 15 ਅਗਸਤ ਨੂੰ ਸ਼ਹੀਦ ਕਰਨੈਲ ਸਿੰਘ ਜੀ ਇਸਰੂ ਦੀ ਯਾਦ ਦੇ ਵਿੱਚ ਹਰ ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਾਲਾਨਾ ਕਾਨਫਰੰਸ ਹੁੰਦੀ ਹੈ ਉਹ 15 ਅਗਸਤ ਨੂੰ ਇਸ ਦੂ ਦੇ ਵਿੱਚ ਕਾਨਫਰੰਸ ਹੋਏਗੀ 19 ਅਗਸਤ ਨੂੰ ਰਖਣ ਪੁੰਨਿਆਂ ਦੇ ਮੌਕੇ ਤੇ ਸਾਲਾਨਾ ਕਾਨਫਰੰਸ ਬਾਬਾ ਬਕਾਲਾ ਦੇ ਵਿੱਚ ਹੁੰਦੀ ਹੈ ਉਹ ਵੀ ਕਾਨਫਰੰਸ ਜਿਹੜੀ ਹੈ ਚੜ੍ਹਦੀ ਕਲਾ ਦੇ ਹਾਲ ਬਾਬਾ ਬਕਾਲਾ ਦੇ ਵਿੱਚ ਹੋਏਗੀ ਔਰ 20 ਅਗਸਤ ਨੂੰ ਹਰ ਸਾਲ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਰੰਗਵਾਚ ਸਾਹਿਬ ਦੀ ਬੱਸੀ ਜਿਹੜੀ ਹੈ ਉਹਦਾ ਸ਼ਹੀਦੀ ਸਮਾਗਮ ਉਹਨਾਂ ਦੇ ਜੱਦੀ ਸਥਾਨ ਪਿੰਡ ਨੰਗਵਾਲ ਦੇ ਨੇੜੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਉਹਦੇ ਵੀ ਵੱਡੇ ਪੱਧਰ ਤੇ ਉੱਤੇ ਤਿਆਰੀਆਂ ਕਰਕੇ ਤੇ ਵੱਡਾ ਸ਼ਹੀਦੀ ਸਮਾਗਮ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਇਹ ਤਿੰਨ ਜਿਹੜੇ ਵੱਡੇ ਪ੍ਰੋਗਰਾਮ ਆ ਇਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਇੱਕ ਬੜਾ ਅਹਿਮ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਦੀ ਮੀਟਿੰਗ ਕੋਰ ਕਮੇਟੀ ਦੇ ਵਿੱਚ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹਨਾਂ ਨੇ ਲੰਬੇ ਸਮੇਂ ਦਾ ਏਜੰਡਾ ਉਹਨੂੰ ਤੈਅ ਕਰਨ ਵਾਸਤੇ ਇੱਕ ਤਿੰਨ ਰੋਜ਼ਾ ਜਿਹੜਾ ਡੈਲੀਕੇਟ ਸੈਸ਼ਨ ਹੈ ਜਨਰਲ ਡੈਲੀਕੇਟ ਇਕਲਾਸ ਸ਼੍ਰੋਮਣੀ ਅਕਾਲੀ ਦਲ ਦਾ ਉਹ ਨਵੰਬਰ ਮਹੀਨੇ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬੁਲਾਇਆ ਗਿਆ ਕਿਓਕੇ ਜੋ ਫੈਸਲਾ ਹੋਇਆ ਕਿ ਜਿਹੜਾ ਸਾਡਾ ਪੰਥਕ ਏਜੰਡਾ ਜੋ ਪੰਜਾਬ ਨੂੰ ਤੇ ਦੇਸ਼ ਨੂੰ ਇਸ ਵੇਲੇ ਗੰਭੀਰ ਚੁਣੌਤੀਆਂ ਨੇ ਜੋ ਰੀਜਨਲ ਇਸ਼ੂਜ਼ ਨੇ ਇਸੇ ਤਰ੍ਹਾਂ ਜੋ ਖੇਤੀ ਦਾ ਸੰਕਟ ਹੈ ਬਹੁਤ ਵੱਡਾ ਗਰਾਊਂਡ ਧਰਤੀ ਹਟਲੇ ਪਾਣੀ ਦਾ ਵੱਡਾ ਸੰਕਟ ਜਿਹੜੀ ਵਾਤਾਵਰਨ ਦੀ ਜਿਹੜਾ ਬਹੁਤ ਬੜੀ ਹਾਲਤ ਪੰਜਾਬ ਦੀ ਹੋ ਗਈ ਆ এডਿਕੇਸ਼ਨ ਦੇ ਸਾਡੀ ਪਾਲਿਸੀ ਸੇਤ ਵਾਸਤੇ ਲੋਕਾਂ ਦੀ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੀ ਲੰਬੀ ਪਾਲਿਸੀ ਹੋਣੀ ਚਾਹੀਦੀ ਆ ਔਰ ਜਿਹੜਾ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਤੇ ਸਿੱਖ ਡਾਇਸਪੋਰਾ ਬਾਹਰਲੇ ਦੇਸ਼ਾਂ ਦੇ ਵਿੱਚ ਬੈਠਾ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾ ਕੀ ਨੇ ਪੰਜਾਬੀ ਭਾਸ਼ਾ ਨੂੰ ਪਰਫਲਟ ਕਰਨ ਵਾਸਤੇ ਕੀ ਕੀਤਾ ਜਾ ਸਕਦਾ ਔਰ ਹੋਰ ਬਹੁਤ ਸਾਰੇ ਇਸ਼ੂ ਦਲਿਤ ਵਰਗ ਦੀਆਂ ਜਿਹੜੀਆਂ ਬਟੀਆਂ ਸੁਭਸਿਆਵਾ ਨੇ ਇਹ ਸਾਰੇ ਜਿਹੜਾ ਆਉਣ ਵਾਲੇ ਲੰਬੇ ਸਮੇਂ ਵਾਸਤੇ ਪਾਰਟੀ ਦੀ ਰੂਪਰੇਖਾ ਤੈਅ ਕਰਨ ਵਾਸਤੇ ਤੇ ਤਿੰਨ ਰੋਜਾ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਪਾਰਟੀ ਦਾ ਜਨਰਲ ਇਜਲਾਸ ਭਲਾਇਆ ਜਾਏਗਾ ਜਿਦੇ ਵਿੱਚ ਸਾਰੇ ਪਾਰਟੀ ਦੇ ਡੈਲੀਗੇਟ ਵੀ ਸ਼ਾਮਲ ਹੋਣਗੇ ਹੋਰ ਐਕਸਪਰਟਸ ਨੂੰ ਵੀ ਮੌਕਾ ਦਿਆ ਗਏ ਹੋਰ ਸਖਸ਼ੀਤਾ ਵੀ ਉਹਦੇ ਵਿੱਚ ਸ਼ਮੂਲਿਤ ਕਰਨਗੇ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਪਹਿਲਾ ਦੇਸ਼ ਦੇ ਵਿੱਚ ਕਿਹਤਰੀ ਪਾਰਟੀਆਂ ਨੂੰ ਵੱਡੀ ਲੀਡ ਦਿੰਦਾ ਰਿਹਾ ਫੈਡਰਲਿਜ਼ਮ ਦੇ ਦੇ ਮੀਹ ਦੇ ਉੱਤੇ ਦੇਸ਼ ਨੂੰ ਸੰਵਿਧਾਨ ਨੂੰ ਕਿਸਤਾ ਚਲਾਉਣਾ ਇਹ ਸਾਰੇ ਅਸੀਂ ਜਿਹੜੇ ਆ ਇੱਕ ਵੱਖਰਾ ਬਸੰਦਾ ਕਿ ਬ੍ਰੇਨਸਟਾਰਮਿੰਗ ਸੈਸ਼ਨ ਜਿਹੜਾ 3 ਦਿਨ ਦਾ ਇਹ ਸਾਰਾ ਕਰਕੇ ਤੇ ਆਉਣ ਵਾਲੇ ਸਮੇਂ ਦੀ ਲੰਬੇ ਸਮੇਂ ਦੀ ਜਿਹੜੀ ਪਾਰਟੀ ਦੀ ਸਾਰੀ ਰੂਪਰੇਖਾ ਉਹ ਇਹਦੇ ਵਿੱਚ ਅਸੀਂ ਉਡੀਕਾਂ ਦੂਸਰਾ ਕਿ 4 ਬਾਈ ਇਲੈਕਸ਼ਨ ਜਿਹੜੀਆਂ ਉਹ ਆ ਗਈਆਂ ਉਹਦਾ ਅਸੀਂ ਚਾਰੇ ਹੀ ਹਲਕਿਆਂ ਦੀ ਐਨਾਲਿਸਿਸ ਕੀਤੀ ਹੈ ਉਹਦੇ ਵਾਸਤੇ ਵਿਸ਼ੇਸ਼ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਕਿਤੇ ਤਿੰਨ ਕਿਤੇ ਚਾਰ ਚਾਰਾ ਜਗ੍ਹਾ ਦੇ ਉੱਤੇ ਉਹਦੀ ਡਿਸਕਸ ਜੀ ਕੱਲ ਨੂੰ ਜਾਰੀ ਕਰਦੇ ਆਗੇ ਉਹਨਾਂ ਨੂੰ ਬਤੌਰ ਅਬਜ਼ਰਵਰ ਉੱਤੇ ਤਾਲਮਿਲ ਵਾਸਤੇ ਡਿਊਟੀਆਂ ਵਾਸਤੇ ਕੰਪੇਨ ਕਿਸ ਤੋਂ ਸ਼ੁਰੂ ਕਰਨਾ ਉਹ ਸਾਰੀਆਂ ਚੀਜ਼ਾਂ ਕਰਨ ਵਾਸਤੇ ਕੈਂਡੀਡੇਟਸ ਦੀ ਸਕਰੀਨਿੰਗ ਕਰਨ ਵਾਸਤੇ ਸਾਰਾ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਉਹ ਕੱਲ ਨੂੰ ਦਸਟ ਬਕਾਇਦਾ ਤੇ ਜਾਰੀ ਹੋ ਜੇਗੀ ਉਹ ਡਿਊਟੀਆਂ ਅਸੀਂ ਉੱਥੇ ਤੈਅ ਕਰ ਦਿੱਤੀਆਂ ਇੱਕ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੀ ਇੱਕ 30 ਜੁਲਾਈ ਨੂੰ ਮੀਟਿੰਗ ਹੋਈ ਸੀ 1 ਅਗਸਤ ਨੂੰ ਮੀਟਿੰਗ ਹੋਈ ਸੀ ਉਹਦੇ ਜਿਹੜੇ ਫੈਸਲੇ ਹੋਏ ਸੀ ਮਤੇ ਪਾਸ ਕੀਤੇ ਗਏ ਸੀ ਉਹਦੇ ਵਿੱਚ ਉਹਨਾਂ ਫੈਸਲਿਆਂ ਦੀ ਪ੍ਰਵੋਡਤਾ ਜਿਹੜੀ ਆ ਉਹ ਪਾਰਟੀ ਦੀ ਵਰਕਿੰਗ ਕਮੇਟੀ ਨੇ ਜਿਹੜੀ ਆ ਉਹ ਕੀਤੀ ਐ ਇਸੇ ਤਰ੍ਹਾਂ ਜਿਹੜੀ ਪ੍ਰਧਾਨ ਸਾਹਿਬ ਨੂੰ ਵਰਕਿੰਗ ਕਮੇਟੀ ਨੇ ਅਧਿਕਾਰਤ ਕੀਤਾ ਸੀ ਕਿ ਜਿਹੜੀ ਪਾਰਟੀ ਦੀ ਹੋਰ ਕਮੇਟੀ ਆ ਉਹਨੂੰ ਨਵੇਂ ਸੈਨੇਟੋਂ ਜਿਹੜਾ ਜਥੇਬੰਦ ਕੀਤਾ ਜਾਵੇ ਉਹਦਾ ਪੁੱਤਰ ਗਠਨ ਕੀਤਾ ਜਾਵੇ ਉਹ ਵੀ ਕੱਲ ਅਨਾਉਂਸ ਹੋ ਗਈ ਹੈ ਉਹਦੀ ਵੀ ਜਿਹੜੀ ਪ੍ਰਵਾਨਗੀ ਵਰਕਿੰਗ ਕਮੇਟੀ ਨੇ ਦਿੱਤੀ ਹੈ ਇੱਕ ਵਿਸ਼ੇਸ਼ ਰੈਗੂਲੇਸ਼ਨ ਜਿਹੜੇ ਪਾਰਟੀ ਦੀ ਵਰਕਿੰਗ ਕਮੇਟੀ ਦੇ ਵਿੱਚ ਕੀਤੇ ਗਿਆ ਕਿਉਂਕਿ ਉਹਦੇ ਵਿੱਚ ਸੰਵਿਧਾਨ ਦੇ ਵਿੱਚ ਜਿਹੜੀ ਮਾਦ ਹੈ 5 ਐਕਸ ਤੇ 29 ਉਹਦੇ ਵਿੱਚ ਇਹ ਪ੍ਰਵਿਧਾਨ ਹੈ ਕਿ ਜੇ ਕਿਸੇ ਮੈਂਬਰ ਦੀ ਡੈਥ ਹੋ ਜਾਂਦੀ ਹੈ ਜਾਂ ਕੋਈ ਮੈਂਬਰ ਜਿਹੜਾ ਉਹ ਐਕਸਪੈਲ ਹੋ ਜਾਂਦਾ ਕਿਸੇ ਕਾਰਨ ਪਾਰਟੀ ਤੋਂ ਜਾਂ ਕੋਈ ਪਾਰਟੀ ਆਪਣੇ ਆਪ ਛੱਡ ਕੇ ਚਲਾ ਜਾਂਦਾ ਤੇ ਉਹ ਜਿਹੜਾ ਹੈਗਾ ਉਹ ਡੈਡੀਕੇਟ ਪਾਰਟੀ ਦਾ ਨਹੀਂ ਰਹਿ ਸਕਦਾ ਤੇ ਪਾਰਟੀ ਕੋਲੇ ਅਦਕਾਰ ਹੁੰਦੇ ਆ ਕਿ ਵਰਕਿੰਗ ਕਮੇਟੀ ਮਤਾ ਪਾਸ ਕਰਕੇ ਪ੍ਰਧਾਨ ਸ਼ਰਮਣ ਨੇ ਅਕਾਲੀ ਦਲ ਨੂੰ ਅਧਿਕਾਰਤ ਕਰਦੀ ਆ ਕਿ ਉਹਨਾਂ ਦੇ ਥਾਤੇ ਨਵੇਂ ਡੈਡੀਕੇਟ ਜਿਹੜੇ ਆ ਉਹ ਜਿੰਨਾ ਬਾਕੀ ਸਮਾਂ ਹਾਊਸ ਦਾ ਰਹਿੰਦਾ ਹੋਵੇ ਉਹਦੇ ਵਾਸਤੇ ਨਿਯਤ ਕਰ ਦੇ। ਸੋ ਉਹਦੀ ਵੀ ਸਾਰੇ ਦੀ ਅੱਜ ਪ੍ਰਵਾਨਗੀ ਜਿਹੜੀ ਆ ਉਹ ਹੋਈ ਆ। ਇੱਕ ਵਿਸ਼ੇਸ਼ ਤੌਰ ਤੇ ਸਾਰੀ ਪੋਰ ਕਮੇਟੀ ਨੇ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਕਿ ਜਿਹੜੀ ਬੰਦਾ ਦਾ ਪੋਲਿਟਿਕਸ ਆ ਉਹ ਪੰਜਾਬ ਦੇ ਵਿੱਚ ਸਿਖਰਾਂ ਦੇ ਉੱਤੇ। ਉਹਦੀ ਧਾਰਨਾ ਜੇ ਸ੍ਰੀ ਕੇ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਨੂੰ ਲਗਾਤਾਰ ਝੂਠੇ ਕੇਸ ਰਜਿਸਟਰ ਕਰ ਕਰਕੇ ਹਾਲੇ ਕਿ ਅਦਾਲਤਾਂ ਨੇ ਉਹਨਾਂ ਨੂੰ ਜਵਾਨਤਾ ਵੀ ਦਿੱਤੀਆਂ। ਪਰ ਫਿਰ ਬਾੜੀ ਨੀਤੀ ਦੇ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਤਰਾਮ ਕਰਨ ਵਾਸਤੇ ਲਗਾਤਾਰ ਕੋਸ਼ਾ ਹੁੰਦੀ ਆ ਕਿ ਕਦੀ ਕੋਈ ਸਿੱਟ ਪੜਾ ਕੇ ਕਦੀ ਕੋਈ ਹੋਰ ਤਾਕ ਤਰੀਕਾ ਕਰਕੇ ਤੇ ਬਿਨਾ ਮਤਲਬ ਤੋਂ ਵਾਰ-ਵਾਰ ਸੰਮਣ ਕਰਕੇ ਤੇ ਪਰੇਸ਼ਾਨ ਕਰਦਿਆ ਕੋਸ਼ਕ ਕੀਤੀ ਜਾਂਦੀ ਕੋਰਟ ਕਮੇਟੀ ਨੇ ਇਸ ਜਿਹੜੀ ਮਾੜੀ ਨੀਤੀ ਹੈ ਵੰਡੇਟਾ ਪੋਲਿਟਿਕਸ ਦੀ ਸੁਪੇ ਦੀ ਸਰਕਾਰ ਦੀ ਭਗਵੰਤ ਮਾਨ ਦੀ ਸਰਕਾਰ ਦੀ ਇਹਦੀ ਡਟ ਕੇ ਨਖਿੱਦ ਕੀਤੀ ਔਰ ਇਹ ਸਪਸ਼ਟ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨਾ ਤਾਂ ਕਦੀ ਇਹਨਾਂ ਗੱਲਾਂ ਤੋਂ ਡਰਿਆ ਔਰ ਨਾ ਤੈ ਕਬਰਾਇਆ ਤੇ ਨਾ ਅੱਗੋਂ ਇਹਨਾਂ ਗਲਤੋਂ ਡਰੇਗਾ ਬਚੂਗਾ। ਹਰੇਕ ਕਲੀਅਰ ਕੀਤਾ ਕਿ ਸਾਰੀ ਪਾਰਟੀ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੀ। ਇਹਦਾ ਭੜੇਕਾ ਨਹੀਂ ਕਿਸੇ ਨੂੰ ਹੋਣਾ ਚਾਹੀਦਾ। ਪੂਰੀ ਚਟਾਨ ਵਾਂਗੂ ਸਾਰੀ ਜਿਹੜੀ ਪਾਰਟੀ ਦੀ ਕੋਰ ਕਮੇਟੀ ਤੇ ਪੂਰੀ ਪਾਰਟੀ ਸਾਰੀ ਉਹਨਾਂ ਦੇ ਨਾਲ ਚਟਾਨ ਵਾਂਗੂ ਜਿਹੜੀ ਹੈ ਖੜੀ ਹੈ ਇਸ ਕੱਲ ਦਾ ਭੜੇਕਾ ਜਿਹੜਾ ਉਹ ਕਿਸੇ ਕੋਲ ਹੀ ਹੋਣ ਤੇ ਦੋ ਜੀ ਅੱਜ ਜਿਹੜੀ ਸੂਬੇ ਦੀ ਬਹੁਤ ਹੀ ਬਾਰੀ ਤਰਸਯੋਗ ਹਾਲਤ ਹੈ ਇਹਦੇ ਉੱਤੇ ਵੀ ਬਹੁਤ ਵੱਡੀ ਚਿੰਤਾ ਜਿਹੜੀ ਆ ਕੁਝ ਸਾਰੇ ਮੈਂਬਰ ਸਰਬਾਨਾ ਨੇ ਪ੍ਰਗਟ ਕੀਤੀ ਹੈ ਵਰਕਿੰਗ ਕਮੇਟੀ ਦੇ ਵਿੱਚ ਵੀ ਔਰ ਹੋਰ ਕਮੇਟੀ ਦੇ ਵਿੱਚ ਵੀ ਵੀ ਅੱਜ ਕੋਈ ਪੰਜਾਬ ਦਾ ਵਿਅਕਤੀ ਚਾਹ ਕੋਈ ਆਮ ਇਨਸਾਨ ਹੈ ਚਾਹ ਕੋਈ ਬੀਬੀ ਹੈ ਕੋਈ ਸਕੂਲ ਜਾ ਰਹੀ ਲੜਕੀ ਹੈ ਜਾਂ ਕਾਲਜ ਜਾ ਰਹੀ ਕੋਈ ਲੜਕੀ ਹੈ ਕੋਈ ਕਾਰੋਬਾਰੀ ਹੈ ਕੋਈ ਵਪਾਰੀ ਹੈ ਕੋਈ ਸੰਤਕਰ ਤੇ ਇੱਕ ਵੀ ਬੰਦਾ ਅੱਜ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ ਡਰਜ ਦਾ ਧੰਦਾ ਜਿਹੜਾ ਸਿਖਰਾਂ ਦੇ ਉੱਤੇ ਆ ਸਮਗਲਿੰਗ ਜਿਹੜੀ ਆ ਜੋਰਾ ਦੇ ਉੱਤੇ ਆ ਪਰ ਭਗਵੰਤ ਬਾਜ ਜੀ ਦੀ ਸਰਕਾਰ ਜਿਹੜੀ ਆ ਉਹ ਸੁੱਤੀ ਪਈ ਔਰ ਡੋਕੀ ਜਿਹੜੇ ਆਪਣੀਆਂ ਜਾਨਾਂ ਬਚਾਉਣ ਵਾਸਤੇ ਜਿਹੜੇ ਆ ਉਹ ਫਰੋਦੀਆਂ ਦੇ ਕੇ ਪਰਦੇ ਦੇ ਨਾਲ ਤੇ ਆਪਣੀਆਂ ਜਾਨਾਂ ਜਿਹੜੀਆਂ ਉਹ ਬਚਾਵੇ ਸੋ ਇਹ ਜਿਹੜੀ ਤਰਸਯੋਗ ਹਾਲਤ ਹੈ ਉਹਦੇ ਤੇ ਸਰਕਾਰ ਨੂੰ ਤਾੜਦਾ ਕਰਦਾ ਕਿ ਜਾਤ ਆਪਣੀ ਜ਼ਿੰਮੇਵਾਰੀ ਨਿਭਾਓ ਤੇ ਨਹੀਂ ਤਾਂ ਛੱਡ ਕੇ ਪਾਸੇ ਹੋ ਕਿਉਂਕਿ ਅੱਜ ਹਾਲਤ ਹੈ ਕਿ ਇੱਥੋਂ ਇੰਡਸਟਰੀਇਸਟ ਭੱਜ ਗਿਆ ਪੰਜਾਬ ਚੋਂ ਇੱਥੋਂ ਵਪਾਰੀ ਛੱਡ ਕੇ ਭੱਜ ਰਿਹਾ ਬੱਚਿਆਂ ਨੂੰ ਕੋਈ ਆਪਣਾ ਭੇਖ ਨਹੀਂ ਨਜ਼ਰ ਆਉਂਦਾ ਬੱਚੇ ਵਿਦੇਸ਼ਾਂ ਵਾਲੇ ਪਾਸੇ ਭੱਜ ਰਿਹਾ ਇਸ ਕਰਕੇ ਬਹੁਤ ਵੱਡੀ ਬੇਚਾਨੀ ਜਿਹੜੀ ਹੈ ਅੱਜ ਪੰਜਾਬ ਦੀ ਜਨਤਾ ਦੇ ਵਿੱਚ ਹੈ ਇਹਦੇ ਉੱਤੇ ਕੋਰ ਕਮੇਟੀ ਨੇ ਚਿੰਤਾ ਕਰਕੇ ਸਰਕਾਰ ਨੂੰ ਜਾਗਰਣ ਵਾਸਤੇ ਕਿਹਾ ਔਰ ਇੱਕ ਕਿਸਮ ਦੇ ਵੀ ਚਿੰਤਾ ਪ੍ਰਗਟ ਕੀਤੀ ਹੈ ਕਿ ਸੂਬਾ ਕੰਗਾਲੀ ਦੇ ਰਸਤੇ ਵਾਸਤੇ ਤੁਰਿਆ 700 ਕਰੋੜ ਦਾ ਕਰਜ਼ਾ ਹੁਣ ਫੇਰ ਲਿਆ ਸਾਢੇ 3 ਲੱਖ ਕਰੋੜ ਦਾ ਕਰਜ਼ਾ ਸੂਬੇ ਦੇ ਉੱਤੇ ਚੜ ਗਿਆ 65000 ਕਰੋੜ ਦਾ ਕਰਜ਼ਾ ਇਸੇ ਸਰਕਾਰ ਦੇ ਟਾਈਮ ਦੇ ਉੱਤੇ ਜਿਹੜਾ ਉਹ ਸੁਪੇ ਦੇ ਉੱਤੇ ਚੜ ਗਿਆ। ਔਰ ਕਰਜ਼ਾ ਲਿਆ ਕਿਸ ਕੰਮ ਵਾਸਤੇ ਜਾਂਦਾ ਕਿ ਜਿਹੜੀ ਹੁਣ ਕੈਪੀਟਲ ਐਕਸਪੈਂਡੀਚਰ ਵਾਸਤੇ ਪੰਜਾਬ ਨੇ ਹਿੱਸਾ ਪਾਉਣਾ ਹੈ ਕੇਂਦਰ ਦੀਆਂ ਗ੍ਰਾਂਟਾਂ ਦੇ ਵਿੱਚ। ਉਹ ਸਾਡੇ ਕੋਲ ਹੈ ਨਹੀਂ ਤੇ ਉਹ ਵੀ ਕਰਜ਼ਾ ਲੈ ਕੇ ਤੇ ਲਿਆ ਜਾ ਰਿਹਾ ਕਰਜ਼ਾ 11 ਸਾਲਾਂ ਵਾਸਤੇ ਕਿ 2035 ਤੱਕ ਮੋੜੇ ਰਹਿ ਗਏ। ਮਤਲਬ ਪੰਜਾਬ ਦਾ ਜਿਹੜਾ ਬੱਚਾ ਪੈਦਾ ਹੋ ਰਿਹਾ ਉਹਨੂੰ ਵੀ ਉਹਨਾਂ ਦੇ ਸਮੇਂ ਵਾਸਤੇ ਕਰਜ਼ਾਈ ਕਰਕੇ ਜਿਹੜਾ ਜਦੋਂ ਤੱਕ ਜਵਾਬ ਹੋਏਗਾ ਇਹਨਾ ਕਿੰਨਾ ਕਿਰਜਾ ਉੱਤੇ ਹੋਏਗਾ ਸੋਚਿਆ ਵੀ ਨਹੀਂ ਜਾ ਸਕਦਾ ਇਸ ਕਰਕੇ ਇਹਨਾ ਸਾਰੇ ਹੰਗਾਤਾਂ ਦੇ ਉੱਤੇ ਜਿਹੜੀ ਹੈ ਬੜੀ ਗੰਭੀਰਤਾ ਦੇ ਨਾਲ ਅੱਜ ਵਿਚਾਰ ਵਟਾਂਦਰਾ ਹੋਇਆ ਅਸੀਂ ਫਿਰ ਸਰਕਾਰ ਨੂੰ ਕਹਿੰਦੇ ਆ ਕਿ ਜਾਤ ਆ ਇੰਨੀ ਵੱਡੀ ਸ਼ਕਤੀ ਦਿੱਤੀ ਆ ਤੇ ਜਾਤ ਆ ਪਰਫਾਰਮ ਕਰੋ ਕਿਉਂਕਿ ਜਦੋਂ ਸਰਕਾਰ ਆਈ ਸੀ ਬੜੇ ਵੱਡੇ ਵੱਡੇ ਦੰਗ ਜੇ ਤੁਸੀਂ ਮਾਰੇ ਸੀ ਪਰ ਅੱਜ ਕਿਤੇ ਸਰਕਾਰ ਨਾਲ ਦੀ ਚੀਜ਼ ਕੋਈ ਨਜ਼ਰ ਨਹੀਂ ਆਉਂਦੀ ਇਸ ਕਰਕੇ ਕ腐ਸ਼ਨ ਸਿਖਰਾਂ ਤੇ ਉੱਤੇ ਆ ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਜਾਗੇ ਜਾਦਾ ਪਰਫਾਰਮ ਕਰੇ ਜਾਂ ਛੱਡ ਕੇ ਪਾਸਾ ਬਹੁਤ ਅੱਗੇ ਇਹ ਜਿਹੜਾ ਤਿੰਨ ਦਿਨ ਦਾ ਇਜਲਾਸ ਹੈ ਜਿਸ ਦੀ ਡੇਟ ਵੀ ਉਹਦੀ ਨਵੰਬਰ ਦੇ ਵਿੱਚ ਅਸੀਂ ਡੇਟ ਰੱਖ ਰਹੇ ਹਾਂ ਉਹ ਅਸੀਂ ਪ੍ਰੋਪਰ ਡੇਟਾ ਦੇਖ ਕੇ ਥੋੜੇ ਦਿਨ ਤੱਕ ਕਰਦੇ ਹਾਂ ਕਿ ਕਿ ਕਿਹੜੀਆਂ ਬੈਸਟ ਸੂਟ ਕਰਦੀਆਂ ਨੇ ਕਿਉਂਕਿ ਕਈ ਵਾਰੀ ਕੋਈ ਹੋਰ ਲਾਗੇ ਇੰਪੋਰਟੈਂਟ ਦਿਨ ਆ ਜਾਂਦਾ ਉਸ ਦੇਖ ਕੇ ਡੈਰੀ ਤੇ ਸਾਰੀਆਂ ਤਿੱਜਾ ਉਹ ਜਲਦੀ ਦੇਖ ਕਰੇ ਇਹ অবজারভার ਕਿਹੜੇ ਲਗਾਏ ਜਾ ਰਹੇ ਨੇ ਉਹਦੀ ਲਿਸਟ ਅਸੀਂ ਤੁਹਾਨੂੰ ਫੇਰੇ ਕਰਾਂਗੇ ਚਾਰੇ ਹਲਕਿਆਂ ਵਿੱਚ ਚਾਰੇ ਬਾਈ ਲੈਕਸਨਾਂ ਚ ਵੱਖ-ਵੱਖ ਟੀਮਾਂ ਬਣਾਤੀਆਂ ਜਿਹੜੇ ਆਸ-ਪਾਸ ਦੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਜਿਹੜੇ ਸਾਡੇ ਜ਼ਿਲ੍ਹਾ ਜਥੇਦਾਰ ਨੇ ਸੀਨੀਅਰ ਲੀਡਰ ਨੇ ਹਲਕਾ ਇੰਚਾਰਜ ਨੇ ਸਾਰੀਆਂ ਡਿਊਟੀਆਂ ਬੰਦ ਕੇ ਚਾਰੇ ਹਲਕਿਆਂ ਦੇ ਵਿੱਚ ਲੱਗੀਆਂ ਔਰ ਬੜੇ ਉਤਸ਼ਾਹ ਦੇ ਨਾਲ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਚਾਰੇ ਹਲਕਿਆਂ ਦੇ ਵਿੱਚ ਅਸੀਂ ਚੋਣ ਜਿਹੜੀ ਆ ਹੋ ਲੜਾ ਹਾਂਜੀ ਸਿੰਘ ਸਾਹਿਬ ਨਾਲ ਕੱਟੇ ਹੋ ਰਿਹਾ 3 ਜੁਲਾਈ ਨੂੰ ਤੇ ਕੀ ਕਰਦੇ ਹੋ ਤੁਸੀਂ ਡਿਸੀਜਨ ਦੇ ਦੇਖੋ ਸਿੰਘ ਸਾਹਿਬ ਦਾ ਫੈਸਲਾ ਉਹਨਾਂ ਨੇ ਕਰਨਾ ਅਸੀਂ ਤਾਂ ਸਵੇਰੇ ਮੀਟਿੰਗ ਸੀਗੇ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਰੱਖ ਦਿੱਤੀ ਐ ਚਾ ਸਵਾਗਤ ਆ ਉਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰਨਾ ਇਸ ਕਰਕੇ ਉਹ ਦਿੰਦੇ ਮੇਰਾ ਕੋਈ ਕਮੈਂਟ ਨਹੀਂ ਕਰਦਾ ਜਦੋਂ ਵੀ ਉਹ ਮੀਟਿੰਗ ਰੱਖਣ ਚੰਗੀ ਗੱਲ ਹੈ ਉਹਨਾਂ ਨੇ ਫੈਸਲਾ ਕਰਨਾ ਬਿਕਰਮ ਸਾਹਿਬ ਜੀਟੀਆਂ ਹਰ ਉਹਦੇ ਹੱਕ ਦੇ ਵਿੱਚ ਕੋਈ ਪ੍ਰਦਰਸ਼ਨ ਜਾਂ ਕੋਈ ਰੂਟ ਰੇਖਾ ਤਿਆਰ ਕੀਤੀ ਦੇਖੋ ਪੂਰੇ ਚਟਾਨ ਵਾਂਗੂ ਪਾਰਟੀ ਉਹਨਾਂ ਦੇ ਨਾਲ ਖੜੀ ਆ ਸਟਾਰ ਨੂੰ ਕਹਿੰਦਾ ਮਤਲਬ ਹੁੰਦਾ ਕਿ ਇਹ ਨਾ ਸੋਚਣ ਪਈ ਸਰਕਾਰ ਵਿਕਮ ਸਿੰਘ ਮੇਰੇ ਠੱਕ ਲਿਆ ਕੁਛ ਨਹੀਂ ਪਾਰਟੀ ਨੂੰ ਉਹਨਾਂ ਖਤਰ ਕਰਨਾ ਪਿਆ ਪਾਰਟੀ ਨਾ ਟਕੇ ਕਰੇ ਪੰਜਾਬ ਦੀ ਜਨਤਕ ਲਈ ਸਰਕਾਰ ਵੱਲੋਂ ਵੀ ਜਿਮ ਬਣਾਇਆ ਜਾ ਰਿਹਾ ਜਿਸ ਦੀ ਲਗ ਲੀਟਰ ਰੂਟ ਕੀ ਦਿੱਤੀ ਜਾਵੇ ਦੇਖੋ ਗੱਲ ਇਹ ਹੈ ਕਿ ਇਹ ਸਰਕਾਰ ਦੀਆਂ ਜਿਹੜੀਆਂ ਪ੍ਰਾਇੋਰਟੀਜ਼ ਆ ਨਾ ਉਹ ਸਾਰੀਆਂ ਹੀ ਮਿਸਪਲੇਸਡ ਹੈ ਪਹਿਲੀ ਗੱਲ ਤੇ ਇਹਨਾਂ ਕੋਲ ਜਿਮ ਜਾਣ ਦਾ ਟਾਈਮ ਕਿੱਥੇ ਆ ਇਹ ਤਾਂ ਮੁਲਾਕਾਤ ਲਈ ਜਾ ਕੇ ਸਾਰੇ ਜਿਹੜੇ ਦਿੱਲੀ ਕਿਉਂਕਿ ਅ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਜ਼ਮਾਨਤ ਨਹੀਂ ਮਿਲਣੀ ਤੇ ਇਹ ਮੁਲਾਕਾਤ ਨਹੀਂ ਉੱਥੇ ਬਸਾ ਕਰਨਗੇ ਇਹਨਾਂ ਕੋ ਕਿੱਥੇ ਦੇ ਕੋ ਜਿੰਮ ਜਾਂਦਾ ਹੁਣ ਇਹ ਜ਼ਰੂਰ ਹੈ ਕਿ ਹੁਣ ਪਤਾ ਵੀ ਲੋਕਾਂ ਨੇ ਭਜਾਉਣਾ ਮੜਾ ਮੋਟਾ ਚਲੋ ਚੰਗੀ ਗੱਲ ਹੈ ਪ੍ਰੈਕਟਿਸ ਕਰ ਲੈਣ ਕਿਉਂਕਿ ਜਨਤਾ ਹੁਣ ਭਜਾਉਣ ਨੂੰ ਤਿਆਰ ਬੈਠੀ ਹੈ ਸ਼ਮਨ ਮੰਨ ਨੇ ਕਹਿੰਦਾ ਸਰ ਜੀ ਕਿ ਇੱਕ ਸੁਰੀ ਬਾਤ ਕਹਿਤਾ ਕਿ ਸਾਹੋਂ ਦੀ ਬਨਾਹੋਂ ਦੀ ਮਾਫੀ ਹੁੰਦੀ ਹੈ ਗਲਤੀ ਦੀ ਮਾਫੀ ਹੁੰਦੀ ਹੈ ਦੇਖੋ ਅਸੀਂ ਕਿਸੇ ਵੀ ਇਹੋ ਦੀ ਸਟੇਟਮੈਂਟ ਦਾ ਕੋਈ ਅਸੀਂ ਜਵਾਬ ਨਹੀਂ ਦੇਣਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਸ਼ਰੋਮਣੀ ਅਕਾਲੀ ਦਲ ਸਮਰਪਿਤ ਅਸੀਂ ਸਮਰਪਣ ਦੀ ਭਾਵਨਾ ਦੇ ਨਾਲ ਇੱਕ ਗੁਰਸਿੱਖ ਦੇ ਤੌਰ ਦੇ ਉੱਤੇ ਆਪਣਾ ਪੱਖ ਜਿਹੜਾ ਉਹ ਸਿੰਘ ਸਾਹਿਬ ਨੂੰ ਜਾ ਕੇ ਦਿੱਜੀ ਤਰ ਦੇ ਉੱਤੇ ਪੇਸ਼ ਕਰਕੇ ਆਏ ਹ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ ਸਨੁਪਰਵਾਹ ਡੈਲੀਗੇਟ ਜਲੌਸ ਦੇ ਵਿੱਚ ਕੀ ਕੁਝ ਹੋ ਸਕਦਾ ਕੋਈ ਕਿਹੜੇ ਲੋਕ ਆ ਸਕਦੇ ਨੇ ਕੀ ਕਰ ਨਹੀਂ ਡੈਲੀਗੇਟ ਆਉਣਗੇ ਸਾਰੇ ਸਟੇਟ ਦੇ ਡੈਲੀਗੇਟ ਡੈਲੀਗੇਟ ਸਾਡੇ 750 ਦੇ ਕਰੀਬ ਆਪਣੇ ਡੈਲੀਗੇਟ ਆ ਡੈਲੀਗੇਟ ਦਾਸਾ ਮਤਲਬ ਇਹ ਹੁੰਦਾ ਕਿ ਡੈਲੀਗੇਟ ਜਿਹੜੀ ਅਸਲੀ ਪਾਰਟੀ ਦੀ ਜਿਹੜੀ ਜੜ੍ਹ ਉਹ ਤਾਂ ਡੈਲੀਗੇਟ ਹੀ ਹੁੰਦੇ ਬੁੱਧੇ ਪੰਜਾਬ ਦੀ ਹੋਈ ਸਾਰੇ ਪੰਜਾਬ ਦੀ ਦੇਸ਼ ਦੀ ਰਾਜਨੀਤੀ ਸ਼੍ਰੋਮਣੀ ਕਾਲੀਕਲ ਨੇ ਤਾਂ ਹਮੇਸ਼ਾ ਦੇਸ਼ ਦੀ ਰਾਜਨੀਤੀ ਨੂੰ ਸੇਧ ਦਿੱਤੀ ਹੈ ਜਦੋਂ ਇਦਾਂ ਦੇ ਵੱਡੇ ਜਿਹੜੇ ਆ ਜਦੋਂ ਇਲਾਜ ਹੁੰਦੇ ਆ ਤਾਂ ਉੱਥੇ ਸਾਰੀਆਂ ਵੱਡੀਆਂ ਜਿਹੜੀਆਂ ਚੁਣੌਤੀਆਂ ਨੇ ਉਹਦੇ ਕੀ ਹੋਣਾ ਚਾਹੀਦਾ ਵਿਸਥਾਰ ਦੇ ਵਿੱਚ ਜਿਹੜਾ ਡਿਸਕਸ ਹੋਣ ਗਿਆ ਸਾਰੇ ਜਦਨ ਪੂਰੀ ਤਿਆਰ ਕੀਤੀ ਜਾਊਗੀ ਤੁਹਾਨੂੰ ਹੀ ਉੱਥੇ ਖਿਚਲ ਦਿਆਂਗੇ ਕਿ ਤੁਸੀਂ ਵੀ ਆ ਕੇ ਉੱਥੇ ਜਿਹੜੇ ਉਹਦੇ ਵਿੱਚ ਸ਼ਾਮਲ ਹੋਵੋ ਇਹ ਬੜੀ دیر ਬਾਅਦ ਹੋਣ ਲੱਗੀ ਆ ਕਿਉਂਕਿ ਪਹਿਲਾਂ 1973 ਦੇ ਵਿੱਚ ਫਿਰ 78 ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜੀ ਆਲ ਇੰਡੀਆ ਕਾਨਫਰੰਸ ਹੋਈ ਸੀ ਉਹ ਕਾਫੀ دیر ਬਾਅਦ ਇਸ ਤਰ੍ਹਾਂ ਦਾ ਵੱਡਾ ਇਕੱਠ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿਉਂਕਿ ਹਾਲਾਤ ਦੇਸ਼ ਦੇ ਵੀ ਬੜੇ ਬਦਲੇ ਆ ਸੂਬਿਆਂ ਦੇ ਵੀ ਬਦਲ ਰਹੇ ਆ ਜਿਹੜਾ ਸਿੱਖ ਡਾਇਸਪੋਰਾ ਪੰਜਾਬੀ ਡਾਇਸਪੋਰਾ ਬੜੇ ਦੇਸ਼ਾਂ 'ਚ ਚਲਾ ਗਿਆ ਨੌਜਵਾਨਾਂ ਦੀਆਂ ਬੜੀਆਂ ਸਮੱਸਿਆਵਾਂ ਵਾਲੇ Dalit ਵਰਗ ਦੀਆਂ ਕਿਸਾਨੀ ਦੀਆਂ ਬੱਚ ਬੜੀਆਂ ਹੁਣ ਚੈਲੰਜਸ ਸਮੇਂ ਦੇ ਮੁਤਾਬਕ ਬਹੁਤ ਜਿਹੜੀਆਂ ਚੀਜ਼ਾਂ ਬਦਲ ਗਈਆਂ ਉਹਦੇ ਮੁਤਾਬਕ ਵਿਜਨ ਜਿਹੜੀ ਆ ਉਹ ਪੋਲੀਟਿਕਲ ਪਾਰਟੀਆਂ ਨੂੰ ਆਪਣੀ ਤਿਆਰ ਕਰਨੀ ਪੈਂਦੀ ਹੈ ਤੇ ਅਸੀਂ ਸਾਰੀ ਜਿਹੜੀ ਆਪਣੀ ਵਿਜਨ ਹੈ ਉਹਦੇ 'ਚ ਤਿਆਰ ਕਰਾਂਗੇ ਥੈਂਕ ਯੂ ਇੱਕ ਮਿੰਟ ਦੇ ਰਹਿ ਦੋ ਕਿੰਨੇ ਮਿੰਟ ਦੇ ਰਹਿ ਦੋ

ਤੁਹ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆਜ ਸਵੇਰੇ ਪਹਿਲਾਂ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਔਰ ਬਾਅਦਪਰ ਪਾਰਟੀ ਦੀ ਨਵੀਂ ਬਣੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਹੈ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਭੀ ਸਿੰਘ ਜੀ ਬਾਦਲ ਸਾਹਿਬ ਦੀ ਪ੍ਰਧਾਨਗੀ ਤੇ ਹਟ